ਤੁਹਾਡੇ ਬਹੁਤ ਜ਼ਿਆਦਾ ਕਮੈਂਟ ਆਏ, ਕਹਿੰਦੇ ਵੀ ਜਿਹੜਾ ਆਹ ਸੱਪ ਆ ਨਾ, ਬਹੁਤ ਜ਼ਹਿਰੀਲਾ। ਤੁਹਾਨੂੰ ਇਹਦੀ ਵੀਡੀਓ ਵੀ ਦਿਖਾਊਂਗਾ ਮੈਂ, ਤੇ ਨੈੱਟ 'ਪਰ ਪਈ ਆ, ਤੁਸੀਂ ਦੇਖੋ। ਇਹ ਦੱਸਦਾ ਤੁਹਾਡੇ ਜਿਹੜੇ ਜਿਹੜੇ ਕਮੈਂਟ ਆਏ, ਤੁਹਾਡੇ ਕਮੈਂਟ ਵੀ ਪੜ੍ਹਾਂਗੇ ਆਪਾਂ, ਜਿਹੜੇ ਜਿਹੜੇ ਤੁਸੀਂ ਕਮੈਂਟ ਕੀਤੇ ਆ। ਕਹਿੰਦੇ ਵੀ ਇੰਨਾ ਜ਼ਹਿਰੀਲਾ ਹੈ ਵੀ ਜੇ ਇਹ ਡੱਸ ਲਵੇ, ਬਹੁਤ ਔਖਾ ਬੰਦਾ ਬਚਦਾ। ਕਹਿੰਦੇ ਕੋਮਾ 'ਚ ਚਲੀ ਜਾਂਦਾ, ਪਤਾ ਨਹੀਂ ਕਿੰਨੇ ਦਿਨ ਕੋਮਾ 'ਚ ਰਹਿੰਦਾ। ਜਿਹੜੇ ਤੁਹਾਡੇ ਮੈਂ ਕਮੈਂਟ ਪੜ੍ਹੇ ਆ, ਇੱਥੋਂ ਤੱਕ ਵੀ ਕਮੈਂਟ ਆਏ ਮੈਨੂੰ, ਕਹਿੰਦੇ ਵੀ ਇਸ ਸੱਪ ਨੂੰ, ਮੈਂ ਦਿਖਾਉਂਦਾ ਤੁਹਾਨੂੰ, ਕਿੱਧਰ ਗਿਆ, ਵੀ ਇਸ ਸੱਪ ਨੂੰ ਕਹਿੰਦੇ ਮਾਰ ਏ ਦੇਣਾ ਤਾ। ਆ ਜਿਹੜਾ ਤੁਹਾਨੂੰ ਵੀਡੀਓ ਦਿਖਾਉਂਦਾ ਮੈਂ ਤੁਹਾਡੇ, ਪਹਿਲਾਂ ਗੱਲਾਂ ਕਰਦੇ ਆਪਾਂ, ਫਿਰ ਤੁਹਾਨੂੰ ਕਮੈਂਟ ਵੀ ਪੜ੍ਹਦੇ ਆਪਾਂ ਸਾਰਿਆਂ ਦੇ, ਜਿਹੜੇ ਕਮੈਂਟ ਆਏ ਹੋਏ ਵੀਡੀਓ ਉੱਪਰ। ਇਹ ਕੱਲ੍ਹ ਵਾਲੀ ਵੀਡੀਓ ਮੈਂ mahal vlogs ਉੱਪਰ ਪਾਈ ਤੇ ਤੁਸੀਂ ਸ਼ਾਇਦ ਦੇਖੀ ਹੋਵੇ। ਤੇ ਪਹਿਲਾਂ ਵੀਡੀਓ ਦਿਖਾਈਏ, ਫਿਰ ਗੱਲਾਂ ਬਾਤਾਂ ਮਾਰਾਂ। ਤੁਹਾਨੂੰ ਵੀਡੀਓ ਦਿਖਾਉਂਦਾ ਹੁਣ ਮੈਂ ਕੱਢ ਕੇ। ਕਿੱਥੇ ਗਈ ਇਹ? ਆਹ ਦੇਖੋ, ਆਹ ਬੰਦਾ ਫੜਨ ਲੱਗਿਆ ਹੋਇਆ, ਆਵਾਜ਼ ਬੰਦ ਕਰਦਾ। ਆਹ ਦੇਖੋ, ਆਹ ਜਿਹੜਾ, ਆਹ ਦੇਖੋ, ਇੱਥੇ ਫੜਨ ਲੱਗਿਆ ਹੋਇਆ ਸੱਪ ਨੂੰ। ਕਹਿੰਦੇ ਵੀ ਨਾ ਇਹਦੇ ਨਾਲ ਹਾਸੀ ਖੇਡੀਆਂ ਕਰੋ, ਵੀ ਬਹੁਤ ਜ਼ਹਿਰੀਲਾ ਇਹ, ਇੱਥੇ ਦੱਬਿਆ ਹੋਇਆ। ਇਹ ਆਹ ਦੇਖੋ ਇੱਧਰ, ਇਹ ਬੋਤਲ 'ਚ ਪਾਉਣ ਲੱਗੇ ਤਾਂ ਉਹ ਦੇਖੋ, ਇਹ ਨੇੜੇ ਤੇ ਵੀ ਆਊਗਾ, ਥੋੜ੍ਹਾ ਦੇਖਿਓ ਤੁਸੀਂ, ਨੇੜੇ ਤੇ ਵੀ ਆਊਗਾ। ਉਹ ਦੇਖੋ ਵੀ ਮੈਂ ਤੁਹਾਨੂੰ ਦਿਖਾਉਂਦਾ ਦੂਜੀ ਸਾਈਡ, ਤੁਸੀਂ ਦੇਖੋ। ਇਹ ਜਿਹੜੇ ਤੁਹਾਡੇ ਇੰਨੇ ਕਮੈਂਟ ਆਏ ਨਾ ਬਈ, ਕਹਿੰਦੇ ਬਹੁਤ ਜ਼ਹਿਰੀਲਾ ਹੈ। ਪਤਾ ਨਹੀਂ ਕਿਹੜਾ ਸੱਪ ਕਹਿ ਰਹੇ ਕਮੈਂਟਾਂ 'ਚ, ਹੁਣ ਮੈਨੂੰ ਨਾਂ ਨਹੀਂ ਪਤਾ ਹੈ, ਤੁਸੀਂ ਦੱਸ ਰਹੇ ਤੇ ਕਮੈਂਟਾਂ ਦੇ ਵਿੱਚ ਵੀ ਇੰਨਾ ਜ਼ਹਿਰੀਲਾ ਬਸ ਐਂਡ ਆ। ਦੇਖੋ, ਆਹ ਬੈਠਾ, ਆਹ ਦੇਖੋ। ਅਸੀਂ ਇਹ ਸੱਪ ਨਾ ਮਾਰਿਆ ਨਹੀਂ ਹੈਗਾ, ਤੇ ਜੇ ਮੈਂ ਤੁਹਾਨੂੰ ਅੱਗੇ ਕਰਕੇ ਦਿਖਾਵਾਂ, ਵੈਸੇ ਨਾ ਫਿਰ ਬਾਹਰ ਹੀ ਸੁੱਟਤਾ। ਤਾਂ ਆਹ ਦੇਖੋ, ਆਹ ਦੇਖੋ ਵੀ ਅਸੀਂ ਨਾ ਮਾਰਿਆ ਨਹੀਂ ਹੈਗਾ ਫਿਰ ਇਹ। ਇਹ ਅਸੀਂ ਨਾ ਚੱਕ ਕੇ ਗੰਨੇ 'ਚ ਸੁੱਟਤਾ ਤਾ ਫਿਰ ਇਹ। ਵੀ ਆਹ ਫਿਰ ਚੱਕਿਆ, ਆਹ ਬਾਹਰ ਕੱਢਤਾ ਤਾ ਫਿਰ ਇਹ। ਆਹ ਦੇਖੋ ਤੁਸੀਂ, ਆਹ ਵੀ ਉਹ ਗੰਨੇ 'ਚ ਸੁੱਟਤਾ ਫਿਰ ਅਸੀਂ ਇਹ ਗੰਨੇ 'ਚ ਸੁੱਟਤਾ ਤਾ। ਪਹਿਲਾਂ ਅੱਜ ਤੋਂ ਵੀ ਲਾ ਲਓ, ਪਹਿਲਾਂ ਤਾਂ ਆਮ ਦੇਖਣ ਨੂੰ ਮਿਲੀ ਜਾਂਦੇ ਤੇ ਖੇਤਾਂ ਖੂਤਾਂ ਦੇ ਵਿੱਚ। ਤਾਂ ਹੁਣ ਅਸੀਂ ਖੇਤਾਂ 'ਚ ਆਏ ਜਾਂ ਮੈਂ ਹੁਣ ਇੱਦਾਂ ਕਦੇ ਕਈ ਵਾਰ ਖੇਤਾਂ ਨੂੰ ਆਉਂਦਾ ਹੁੰਦਾ ਸੀ, ਕੋਈ ਨਾ ਕੋਈ ਐਂ ਕ੍ਰੋਸ ਕਰ ਜਾਂਦਾ ਤਾ। ਉਹ ਕੋਈ ਡੱਡੂ ਖਾਣੇ ਵੀ ਹੁੰਦੇ ਤੇ ਕੋਈ ਚੂਹੇ ਖਾਣੇ ਵੀ ਹੁੰਦੇ ਤੇ ਸੱਪ ਖੇਤਾਂ ਦੇ ਵਿੱਚ। ਤੇ ਜਦੋਂ ਮੈਂ ਸਰਚ ਕੀਤੀ ਪਹਿਲਾਂ, ਪਹਿਲਾਂ ਮੈਨੂੰ ਇੰਨਾ ਪਤਾ ਅਸੀਂ ਵੀ ਨਹੀਂ, ਜਦੇ ਜਿੱਥੇ ਕਿਤੇ ਦੇਖਦੇ ਹੁੰਦੇ ਉੱਥੇ ਹੀ ਮਾਰ ਦਿੰਦੇ ਤੇ। ਤਾਂ ਲਾ ਲਓ ਪਹਿਲਾਂ ਜਦ ਬਹੁਤ ਹੁੰਦੇ ਸੀ ਜਦ ਤਾਂ ਖੇਤਾਂ ਖੂਤਾਂ 'ਚ ਆਵੇਂ ਦੇਖਣ ਨੂੰ ਮਿਲ ਜਾਂਦੇ ਹੁੰਦੇ ਸੀ। ਕਈ ਵਾਰ ਅਸੀਂ ਰਾਤ ਨੂੰ ਆਉਣਾ ਤਾਂ ਸੋਟੀ ਲੈ ਕੇ ਆਉਂਦੇ ਹੁੰਦੇ ਸੀ ਖੇਤਾਂ ਦੇ ਵਿੱਚ, ਤੇ ਬਰਸਾਤਾਂ ਦੇ ਦਿਨਾਂ ਵਿੱਚ ਆਵੇਂ ਥੋੜ੍ਹੇ ਛੋਟੇ ਛੋਟੇ ਜਿਹੇ ਚੂਹੇ ਘੁੰਮਦੇ ਫਿਰਦੇ ਹੁੰਦੇ ਤੇ ਇੱਥੇ।
ਜੇ ਤੁਹਾਨੂੰ ਅਸਲ ਕਹਾਂ ਨਾ, ਮੈਂ ਅਸਲ ਗੱਲ ਕਹਾਂ ਵੀ ਅਸਲ ਜਿਹੜਾ ਦੋਸਤ ਆ ਨਾ, ਇਹ ਕਿਸਾਨਾਂ ਦਾ ਅਸਲ ਦੋਸਤ ਆ ਕਿਸਾਨਾਂ ਦਾ ਇਹ। ਜਿੱਦਾਂ ਗੰਨਾ ਲੱਗਿਆ ਹੋਇਆ ਨਾ ਆਹ, ਹੁਣ ਕਿਤੇ ਨਾ ਕਿਤੇ ਰਹਿੰਦੇ ਹੋਣੇ, ਕਿਤੇ ਨਾ। ਹੁਣ ਇਹ ਲੁਕ ਛਿਪ ਕੇ ਰਹਿੰਦੇ ਜ਼ਿਆਦਾ ਇਹ। ਤੇ ਕਿਤੇ ਉਹ ਕੋਈ ਸਾਹਮਣੇ ਆ ਜਾਵੇ ਦੇਖਣ ਨੂੰ, ਸੱਪ ਨੂੰ ਆਪਣਾ ਡਰ ਹੁੰਦਾ ਤੇ ਸਾਨੂੰ ਆਪਣਾ ਡਰ ਹੁੰਦਾ ਵੀ ਸੱਪ ਕਹਿੰਦਾ ਮੈਂ ਬੰਦਾ ਨਾ ਦੇਖਾਂ, ਅਸੀਂ ਕਹਿੰਦੇ ਸੱਪ ਨਾ ਦੇਖੀਏ। ਇਹ ਲੁਕ ਛਿਪ ਕੇ ਰਹਿੰਦੇ ਆ, ਆਪਾਂ ਇਹਨਾਂ ਤੋਂ ਬਚਦੇ, ਇਹ ਸਾਤੋਂ ਬਚਦੇ, ਇੰਨੇ ਕੁ ਡਰਦੇ ਹੁੰਦੇ ਆ। ਜਾਂ ਕਿਤੇ ਦੇਖ, ਜਾਂ ਕਿਤੇ ਤੁਹਾਡੇ ਸਾਹਮਣੇ ਆ ਜਾਂਦਾ, ਭੱਜ ਨਹੀਂ ਜਾਂਦਾ ਇਹ? ਤੁਹਾਡੇ ਪਰ ਨੂੰ ਕਦੇ ਹਮਲਾ ਕੀਤਾ ਸੱਪ ਨੇ? ਮੈਨੂੰ ਇਹ ਚੀਜ਼ ਦੱਸਿਓ। ਹਮਲਾ ਉਸ ਟਾਈਮ ਇਹ ਕਰਦਾ ਜਦੋਂ ਕਿਤੇ ਭੁਲੇਖੇ ਦੇ ਨਾਲ ਕਿਤੇ ਇਹਦੀ ਪੂੰਛ ਪਰ ਕਿਤੇ ਪੈਰ ਰੱਖ ਹੋ ਜਾਵੇ। ਆਪਾਂ ਪਹਿਲਾਂ ਹੀ ਅੱਖਾਂ ਖੋਲ੍ਹ ਕੇ ਤੁਰੀਏ। ਹੁਣ ਅਸੀਂ ਖੇਤਾਂ 'ਚ ਆਉਂਦੇ ਹੁੰਦੇ ਆ, ਪੂਰੀਆਂ ਅੱਖਾਂ ਖੋਲ੍ਹ ਕੇ ਤੁਰਦੇ ਹੁੰਦੇ ਵੀ ਕੋਈ ਚੀਜ਼ ਨਾ ਮਿਲ ਜਾਵੇ। ਮੈਂ ਤਾਂ ਇਹ ਕਹੂੰਗਾ ਬਈ ਹੁਣ ਅੱਜ ਤੋਂ ਬਾਅਦ ਕੋਈ ਸੱਪ ਨਾ ਮਾਰਿਓ ਯਾਰ, ਨਾ ਮਾਰਿਓ। ਇਹ ਤਾਂ ਪਹਿਲੀ ਪ੍ਰਜਾਤੀਆਂ ਇੰਨੀਆਂ ਕੁ ਖਤਮ ਹੋ ਚੁੱਕੀਆਂ ਬਹੁਤ ਜ਼ਿਆਦਾ। ਤੇ ਜੇ ਲਿਖਿਆ ਹੋਇਆ ਭਾਈ, ਰੱਬ ਨੇ ਉੱਪਰ ਲਿਖਿਆ ਹੋਈ ਹੈ ਵੀ ਸੱਪ ਨਾਲ ਹੋਣਾ ਕੰਮ, ਤਾਂ ਸੱਪ ਨਾਲ ਹੀ ਹੋਊਗਾ ਫਿਰ। ਇਹ ਨਹੀਂ ਪਤਾ ਕਿੱਥੋਂ ਆ ਜਾਵੇ ਫਿਰ। ਜੇ ਅਸੀਂ ਮਾਰ ਵੀ ਦਿੰਦੇ, ਕਿਆ ਪਤਾ ਹੋਰ ਆ ਜਾਂਦਾ ਕੋਈ। ਭਾਈ ਧਰਤੀ ਇਹਨਾਂ ਦੀ ਓ ਹੈ ਸਾਰੀ। ਜੇ ਦੇਖਿਆ ਜਾਵੇ ਨਾ, ਜਿਹੜੀ ਧਰਤੀ ਇਹ ਸੱਪਾਂ ਦੀ ਓ ਹੈ। ਹੁਣ ਤਾਂ ਆਪਾਂ ਕਮੈਂਟ ਪੜ੍ਹਦੇ, ਮੈਂ ਦੇਖਦਾ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਆਪਾਂ ਕਮੈਂਟ ਪੜ੍ਹਦੇ ਹਾਂ ਤੁਹਾਡੇ ਜਿਹੜੇ ਆਏ ਹੋਏ ਸੀ ਵੀਡੀਓ ਦੇ ਉੱਪਰ। ਮੈਂ ਕੱਢਦਾ ਵਿੱਚ ਤੇ। ਥੋੜ੍ਹਾ ਟਾਈਮ ਲੱਗੂਗਾ। ਆਪਾਂ ਹੁਣ ਕਮੈਂਟ ਪੜ੍ਹਦੇ ਸਾਰੇ। ਹੋ ਜਾਵੇ, ਸਿੱਧੀ ਹੋ ਜਾ ਵੀਡੀਓ। ਆਹ ਦੇਖੋ ਇੱਧਰ, ਕੋਈ ਕੋਠੀ ਪਾ ਲੇ, ਦਿਖਾਉਂਦਾ ਮੈਂ ਜਿਹੜਾ ਕੋਈ ਆਇਆ ਹੋਊਗਾ। Common Krait ਆਹ ਲਿਖਿਆ ਕਿਸੇ ਨੇ, Common Krait ਆ ਹੈ, ਬਹੁਤ ਜ਼ਹਿਰੀਲਾ ਹੁੰਦਾ। ਆਹ ਲਿਖਿਆ ਇਹਦੇ ਬੰਦੇ ਨੇ, ਕਹਿੰਦਾ ਬਹੁਤ ਜ਼ਹਿਰੀਲਾ ਹੁੰਦਾ ਇਹ। ਹੋਰ ਕਹਿੰਦੇ ਤੇ ਬਹੁਤ ਮੀਟਅਪ ਰੱਖਣਾ ਜ਼ਰੂਰੀ ਸੀਗਾ ਜੀ। ਹੋਰ ਪੜ੍ਹਦਾ ਮੈਂ, ਪੜ੍ਹਦਾ ਮੈਂ। ਆ ਫੇਰ ਇੱਕ ਕਮੈਂਟ ਆਇਆ, Common Krait snake most venomous snake in the world, we world ਵਿੱਚ ਇਹਦੇ ਬਹੁਤ, ਪਤਾ ਨਹੀਂ ਹੁਣ ਕਿਆ ਲਿਖਿਆ ਬਾਈ, ਇੱਦਾਂ ਮੈਂ ਸਮਝਦਾ, ਨਿਊਜ਼, ਪਤਾ ਨਹੀਂ ਹੁਣ ਕਿਆ ਬਾਈ ਕਹਿੰਦਾ। ਬਾਈ ਕਹਿੰਦਾ ਠੇਕਾ ਦੇ ਦੇਣਾ ਤਾਂ ਠੀਕ ਹੈ ਜੀ। ਜਿਹੜੇ ਮੈਂ ਤੁਹਾਡੇ ਕੱਲ੍ਹ ਕਮੈਂਟ ਪੜ੍ਹੇ, ਬਹੁਤ ਆਏ ਹੋਏ ਸੀ ਇਹ ਸੱਪ ਬਾਰੇ। ਆਹ ਦੇਖੋ, ਗਲਤ ਕੀਤਾ, ਗਲਤ ਕੰਮ ਕੀਤਾ ਸੱਪ ਵਾਲਾ, ਜੁਰਮਾਨੀ ਨਹੀਂ ਸਮਝੀ ਤੁਸੀਂ। ਆਹ ਤਾਂ ਕਈ ਵਾਰ ਕਹਿੰਦੇ ਵੀ ਸੱਪ ਤੇ ਬੰਦਾ ਮਿਲੇ, ਪਤਾ ਨਹੀਂ ਇੱਕ ਕਹਾਵਤ ਬਣੀ ਹੋਈ, ਮੋਸਟ ਕਾਲ ਸਨੇਕ, ਆਹ ਲਿਖਿਆ ਇੱਥੇ, ਆਹ ਦੇਖੋ, Krait ਸਭ ਤੋਂ ਜ਼ਹਿਰੀਲਾ ਸੱਪ ਹੈ ਇਹ। ਆ ਦੇਖੋ ਫੇਰ ਆ, ਇੰਡੀਆ 'ਚ ਸਭ ਤੋਂ ਵੱਧ ਮੌਤਾਂ ਲਈ ਜ਼ਿੰਮੇਵਾਰ ਸੱਪ ਦੀ ਪ੍ਰਜਾਤੀ, ਇਸ ਤੋਂ ਦੂਰੀ ਹੀ ਸਮਝਦਾਰੀ ਹੈ। ਹਰ ਦੂਆ ਤੀਆ ਕਮੈਂਟ ਇਹਦੇ ਪਰ ਆਇਆ ਹੋਇਆ ਤਾ। ਚਲੋ ਹੁਣ ਆਪਾਂ ਮਾਰਦੇ ਹਾਂ ਗੱਲਾਂ। ਦੇਖੋ ਜੀ, ਜਿਹੜੀ ਇਹ ਧਰਤੀ ਹੈ, ਇਹ ਇਹਨਾਂ ਦੀ ਓ ਹੈ ਜੇ ਦੇਖਿਆ ਜਾਵੇ। ਪਤਾ ਨਹੀਂ ਹੁਣ ਕਿਤੇ ਨਾ ਕਿਤੇ ਬੈਠੇ ਆ, ਕਿਆ ਕਰਦੇ ਆ ਇਹ, ਠੀਕ ਨਹੀਂ? ਜੇ ਆਪਾਂ ਨੇ ਮਾਰ ਮਾਰ ਕੇ ਖਤਮ ਕਰਤੇ ਨਾ, ਠੀਕ ਹੈ, ਜਿੱਦਾਂ ਮੈਂ ਪਹਿਲਾਂ ਕਿਹਾ, ਅਸਲ ਜਿਹੜਾ ਦੋਸਤ ਆ ਨਾ ਆਪਣੇ ਕਿਸਾਨਾਂ ਦਾ, ਉਹ ਸੱਪ ਹੈ। ਉਹ ਕਿਉਂਕਿ ਜਿਹੜੇ ਖੇਤਾਂ 'ਚ ਚੂਹੇ ਹੋ ਜਾਂਦੇ ਨਾ, ਬਹੁਤ ਚੂਹੇ ਹੋ ਜਾਂਦੇ। ਹੁਣ ਗੰਨਾ ਨਾ ਕਈ ਵਾਰ ਤਾਂ ਛਿੱਲ ਛਿੱਲ ਕੇ ਬੁਰਾ ਹਾਲ ਕਰ ਦਿੰਦਾ, ਚੂਹਾ ਇੰਨਾ ਹੋ ਜਾਂਦਾ। ਚਲੋ ਅੱਜ ਕੱਲ੍ਹ ਤਾਂ ਬਹੁਤ ਦਵਾਈਆਂ ਵੀ ਆ, ਹੁਣ ਤਾਂ ਕੋਈ ਦੇਖਣ ਨੂੰ ਨਹੀਂ, ਚੂਹੇ ਵੀ ਨਹੀਂ ਦੇਖਣ ਨੂੰ ਮਿਲਦੇ ਹੈਗੇ, ਸੱਪ ਵੀ ਨਹੀਂ ਦੇਖਣ ਨੂੰ ਮਿਲਦੇ, ਕੋਈ ਦੇਖਣ ਨੂੰ ਮਿਲ ਜਾਵੇ ਕਦੋਂ ਆ ਜਾਵੇ। ਪਰ ਜਿਹੜਾ ਅਸਲ ਖੁੱਡ ਦੇ ਵਿੱਚ ਵੜ ਕੇ ਨਾ, ਉਹ ਸੱਪੇ ਮਾਰਦਾ ਬਾਈ। ਨਹੀਂ ਕੋਈ ਖੁੱਡ 'ਚ ਵੜ ਨਹੀਂ ਸਕਦਾ ਚੂਹੇ ਦੇ, ਉਹਦੀ ਖੁੱਡ 'ਚ ਸਿਰਫ ਸੱਪੇ ਵੜ ਸਕਦਾ। ਬਹੁਤ ਇਹਦੀਆਂ ਪ੍ਰਜਾਤੀਆਂ ਹੈਗੀਆਂ। ਅੱਜ ਕੱਲ੍ਹ ਤਾਂ ਬਹੁਤ ਐਂਟੀਬਾਇਓਟਿਕ ਚੀਜ਼ਾਂ ਵੀ ਆ ਗਈਆਂ, ਜੇ ਕੋਈ ਡੰਗ ਵੀ ਲੈਂਦਾ, ਅੱਜ ਕੱਲ੍ਹ ਟੀਕੇ ਆ ਗਏ, ਬੰਦਾ ਜਦੋਂ ਚੱਕ ਕੇ ਡਾਕਟਰ ਬਚਾ ਵੀ ਲੈਂਦੇ ਆ। ਪਰ ਜਿਹੜੀ ਮੈਂ ਇਹਦੇ ਬਾਰੇ ਜਦੋਂ ਬੰਦੇ ਕਮੈਂਟ ਦੇਖੇ, ਕਹਿੰਦੇ ਬਹੁਤ ਜ਼ਹਿਰੀਲਾ, ਪਰ ਅਸੀਂ ਛੱਡਤਾ ਬਾਈ। ਮੈਂ ਕਿਹਾ ਬਾਈ ਲੰਘ ਜਾ ਯਾਰ, ਅੱਜ ਇਹ ਕਿਤੇ ਆ, ਕੱਲ੍ਹ ਨੂੰ ਕਿਤੇ ਆ, ਅੱਜ ਇੱਥੇ, ਕੱਲ੍ਹ ਨੂੰ ਕਿਤੇ। ਇਹ ਤਾਂ ਇਹ ਕਦੇ ਵੀ ਤੁਸੀਂ ਦੇਖਿਓ, ਕਦੇ ਦੇਖਿਆ ਸੱਪ ਨੇ ਕੋਈ ਇੱਕ ਜਗ੍ਹਾ ਬਣਾਈ ਹੋਈ ਆਪਣੇ? ਕੋਈ ਉਹ ਹੁੰਦਾ, ਜੇ ਉੱਥੇ ਨੂੰ ਬੰਦਾ, ਉਹਨੂੰ ਪਤਾ ਲੱਗ ਵੀ ਇੱਥੇ ਨੂੰ ਇੱਕ ਬੰਦਾ ਲੰਘ ਗਿਆ, ਉਹਨੇ ਉੱਥੇ ਤੇ ਜਗ੍ਹਾ ਛੱਡ ਦੇਣੀ ਸੱਪ ਨੇ, ਫਿਰ ਮੁੜ ਕੇ ਨਹੀਂ ਸਾਨੂੰ ਉੱਥੇ ਦਿਖੂਗਾ। ਹੋਊਗਾ ਕੋਈ ਜਿਹੜੇ, ਪਰ ਉਹ ਇੰਨੇ ਜ਼ਹਿਰੀਲੇ ਨਹੀਂ ਹੁੰਦੇ ਹੈਗੇ ਜਿਹੜੇ ਇਹ ਜ਼ਹਿਰੀਲੇ ਹੁੰਦੇ ਆ। ਆਪਾਂ ਆਪਣੀ ਜਗ੍ਹਾ ਬਦਲਦੇ ਰਹਿੰਦੇ ਇਹ, ਅੱਜ ਤੇ ਕੱਲ੍ਹ ਨੂੰ ਕਿਤੇ। ਮਾਰ ਦੇਣਾ ਤਾਂ ਮਾਰ ਦੇ, ਪਰ ਕਿਤੇ ਨਾ ਤੁਸੀਂ ਇਹਦੇ ਬਾਰੇ ਸਰਚ ਕਰਕੇ ਦੇਖਿਓ ਸੱਪਾਂ ਪਰ, ਵੀ ਇਹ ਕਿੰਨੇ ਉਹ ਆਪਣੇ ਕਿਸਾਨਾਂ ਵਾਸਤੇ ਜਾਂ ਹੋਰ ਚੀਜ਼ਾਂ ਵਾਸਤੇ ਫਾਇਦੇਮੰਦ ਹੈ। ਚਲੋ, ਇਹ ਗੱਲਾਂ ਸੀ ਅੱਜ ਦੀ ਲਾਈਵ ਵੀਡੀਓ ਦੇ ਵਿੱਚ। ਆਪਾਂ ਤੁਹਾਨੂੰ ਅੱਜ ਮੋਟਰ ਵੀ ਦਿਖਾ ਦਿੰਦੇ ਹਾਂ। ਮੌਸਮ ਬਹੁਤ ਸੋਹਣਾ ਹੋਇਆ ਹੋਇਆ। ਹੁਣ ਸਾਡੇ ਆ ਜਾਣੀ ਅੱਜ JCB machine ਆ ਜਾਣੀ ਕੁਛ ਕੁ ਟਾਈਮ ਤੱਕ, ਮੈਂ ਵੀ ਘਰ ਨੂੰ ਨਿਕਲਾਂ। ਕੱਲ੍ਹ ਵੀ ਧੁੱਪਾਂ ਬਹੁਤ ਨਿਕਲੀ ਹੋਈ ਤੀ। ਗੁੱਜਰ ਬਾਈ ਪਿਆ, ਅੱਜ ਗੁੱਜਰ ਬਾਈ ਨੂੰ ਚਾਹ ਨਹੀਂ ਲਿਆ ਹੋਈ ਹੈਗੀ, ਸੌਰੀ ਗੁੱਜਰ ਬਾਈ। ਤੇ ਬੰਤ ਬਾਈ ਅੰਦਰ ਆਇਆ ਹਾਂ ਬੈਠਾ।
ਉਹ ਸੱਤਾਂ ਨੂੰ ਮਾੜੀ ਜਿਹੀ ਲੱਗ ਜਾਂਦੀ।
ਕਿਆ ਚੀਜ਼?
ਮੈਂ ਕਿਹਾ ਉਹ ਏਡੀ ਪਈ ਹੈ ਜੀ।
ਚੱਲ ਕੋਈ ਨਹੀਂ, ਮੈਂ ਤੈਨੂੰ ਕਹਿੰਦਾ। ਉਹ ਇੱਕ ਨਿੰਬੂ ਟੁੱਟ ਕੇ ਥੱਲੇ ਗਿਰ ਗਿਆ, ਉਹ ਟੁੱਟ ਕੇ ਥੱਲੇ ਗਿਰਿਆ ਹੋਇਆ ਬਾਈ। ਵੀ ਆ ਪਿਆ ਥੱਲੇ।
ਇਸ ਵਾਰ ਥੋੜੇ ਨਿੰਬੂ ਘੱਟ ਲੱਗੇ ਇਹਨੂੰ ਯਾਰ। ਹਲੇ ਆਊਗਾ ਫੁੱਲ ਨਾ,
ਗਾਹਾਂ ਨੂੰ ਲੱਗ ਜਾਂਦੇ।
ਆਊਗਾ ਫੁੱਲ ਹਲੇ।
ਭਿੰਡੀ ਤੇਰੀ ਤੋੜੀ ਪਈ ਆ? ਨਹੀਂ, ਭਿੰਡੀ ਤੋੜੀ
ਕੋਈ ਨਾ ਲੈ ਜਾਂਦੇ ਆ। ਹੁਣ ਤੂੰ ਐਂ ਨਾ ਕਹਿਣ ਲੱਗ ਭਿੰਡੀਆਂ ਖਲਾ ਖਲਾ ਕੇ ਫੇਰ ਮੇਰੀਆਂ ਅੱਖਾਂ ਸਜਾਤੀਆਂ।
ਨਹੀਂ।
ਰਾਤ ਵੀ ਭਿੰਡੀ ਆਈ ਆ, ਹੁਣ ਫੇਰ ਭਿੰਡੀ ਬਣਾ ਦੇਣੀ ਅਸੀਂ।
ਤੇ ਠੀਕ ਆ, ਮੈਨੂੰ ਤਾਂ ਵਧੀਆ ਹੈ।
ਹਾਂ, ਇਹਦਾ ਬਣਾਉਣ ਦਾ ਇੱਕ ਢੰਗ ਜਿਹਾ ਹੁੰਦਾ। ਜਨਾਨੀ ਨਾ ਬਸ ਉਹੀ ਗੜਦਾਵਾ ਜਿਹਾ ਕਰਕੇ ਖੜੀ ਖੜੀ ਜਿਹੀ ਸਬਜ਼ੀ ਚੰਗੀ ਲੱਗਦੀ ਹੁੰਦੀ ਹੈ, ਉਹ ਜ਼ਿਆਦਾ ਗੁੰਨ ਦਿੰਦੀਆਂ।
ਹਾਂ,
ਜਿਹੜੇ ਘਰ ਦੇ ਫਿਰ ਹੁਣ ਦੇਖੋ ਉਹਨਾਂ ਨੇ ਭਾਈ ਕੰਮ ਵੀ ਇੰਨੇ ਕਰਨੇ ਹੁੰਦੇ ਆ, ਠੀਕ ਨੀ? ਤੇ ਆਪਾਂ ਫਿਰ ਕਹੀ ਦੇ ਨਹੀਂ, ਆਪਾਂ ਫਿਰ ਤਾਰੀਫ ਕਰੀਦੀ ਆ, ਭਾਈ ਬਹੁਤ ਸਵਾਦ ਸਬਜ਼ੀ ਆ, ਭਾਵੇਂ ਜਿੱਦਾਂ ਦੀ ਮਰਜ਼ੀ ਹੋਵੇ, ਆਪਾਂ ਤਾਂ ਕਹੀਏ ਭਾਈ ਤੱਤ ਸਰਾ। ਕਦੇ ਵੀ ਜੇ ਘਰ 'ਚ ਕੋਈ ਚੀਜ਼ ਬਣਦੀ ਹੁੰਦੀ ਨਾ, ਇਹ ਨਾ ਕਹੋ ਨੂਣ ਘੱਟ ਆ ਜਾਂ ਹੋਰ ਘੱਟ ਆ, ਐਦਾਂ ਕਹਦੇ ਕਰੋ ਵੀ ਅੱਜ ਮੇਰਾ ਨੂਣ ਜ਼ਿਆਦਾ ਖਾਣ ਨੂੰ ਜੀ ਕਰ, ਥੋੜ੍ਹਾ ਨੂਣ ਪਾ ਦੇ ਵਿੱਚ, ਠੀਕ ਨੀ ਬਾਈ?
ਇਹ ਵੀ ਗੱਲ ਸਹੀ ਆ।
ਸਹੀ ਹੈ ਨਾ? ਜੇ ਸਬਜ਼ੀ ਨੂਣ ਘੱਟ ਆ ਨਾ, ਐਂ ਕਹਦੇ ਬੰਦਾ ਵੀ ਅੱਜ ਮੇਰਾ ਨੂਣ ਖਾਣ ਨੂੰ ਜ਼ਿਆਦਾ ਜੀ ਕਰਦਾ, ਥੋੜ੍ਹਾ ਨੂਣ ਪਾ ਦੇ ਹੋਰ, ਵੀ ਅੱਜ ਮੇਰਾ ਉਹ ਹੈ। ਜੇ ਤੁਸੀਂ ਕਹਿ ਦੋ ਵੀ ਨੂਣ ਸਬਜ਼ੀ 'ਚ ਘੱਟ ਹੈ, ਉਹਨੇ ਜਲ ਜਾਣਾ ਇੰਨੇ 'ਚ।
ਜਿੰਨਾ ਬਣਾ ਲਿਆ ਫਿਰ ਦਬੜ ਦਬੜ।
ਕਦੇ ਵੀ ਕਿਸੇ ਦੇ ਗਏ ਨਾ, ਕੋਈ ਕਿਸੇ ਦੇ ਰਿਸ਼ਤੇਦਾਰੀ 'ਚ ਗਏ ਜਾਂ ਆਪਾਂ ਕਿਤੇ ਵੀ ਗਏ, ਤੇ ਇਹ ਨਾ ਕਹੋ ਵੀ ਉਹਨਾਂ ਨੂੰ ਵੀ ਸਬਜ਼ੀ 'ਚ ਨੂਣ ਘੱਟ ਹੈ, ਇਹ ਕਹਿ ਦੇ ਕਰੋ ਭਾਈ ਹਾਂ ਮੈਂ ਥੋੜ੍ਹਾ ਨੂਣ ਜ਼ਿਆਦਾ ਖਾਂਦਾ, ਮੈਨੂੰ ਥੋੜ੍ਹਾ ਨੂਣ ਜ਼ਿਆਦਾ ਪਾ ਦਿਓ। ਬੰਦੇ ਨੂੰ ਇਹ ਅਹਿਸਾਸ ਨਹੀਂ ਹੁੰਦਾ ਹੈਗਾ ਵੀ ਮੈਂ ਸਬਜ਼ੀ ਨੂਣ ਘੱਟ ਪੈ ਗਿਆ। ਕਿ ਜਿਹੜਾ ਬੰਦਾ ਕੋਈ ਚੀਜ਼ ਬਣਾਉਂਦਾ ਜਾਂ ਕੋਈ ਵੀ ਚੀਜ਼ ਬਣਾਉਂਦਾ, ਬਹੁਤ ਪਿਆਰ ਜਾਂ ਸਤਿਕਾਰ ਨਾਲ ਬਣਾਉਂਦਾ ਹੁੰਦਾ। ਪਰ ਇੱਕ ਹੋਰ ਕਹਿੰਦੇ, ਇੱਕ ਬੰਦੇ ਹੋਰ ਦੀ ਵੀਡੀਓ ਦੇਖੀ ਦੀ ਮੈਂ, ਕਹਿੰਦੇ ਜਿਹੜੀ ਸਬਜ਼ੀ ਇੱਕ ਵਾਰ ਤੁਹਾਨੂੰ ਪਾ ਦਿੱਤੀ ਉਹਦੇ ਨਾਲ ਰੋਟੀ ਖਾਓ, ਮੁੜ ਕੇ ਸਬਜ਼ੀ ਨਾ ਪਵਾਇਓ ਵੀ ਮੈਨੂੰ ਸਬਜ਼ੀ ਹੋਰ ਦੇ ਦਿਓ। ਹੁਣ ਪਤਾ ਨਹੀਂ ਘਰ 'ਚ ਹੋਵੇ ਨਾ ਹੋਵੇ, ਔਖਾ ਹੋ ਜਾਂਦਾ ਕਈ ਵਾਰ, ਬੰਦਾ ਸ਼ਰਮਿੰਦਾ ਹੋਣੇ ਨਾਲੋਂ ਇਹ ਚੀਜ਼ਾਂ ਪਹਿਲਾਂ ਹੀ। ਹਾਂ ਭਾਈ ਤੈਨੂੰ ਕਿਆ ਚਾਹੀਦਾ ਯਾਰ? ਸਾਰਾ ਕੰਮ ਗਲਤ ਹੋ ਗਿਆ ਥੋੜ੍ਹਾ ਜਿਹਾ ਯਾਰ, ਹੈ ਨਾ? ਤਾਰਾਂ ਦੇ ਵਿੱਚ ਦੀ ਪੂਲਰ ਨਿਕਲ ਗਏ ਇਹ, ਹੁਣ ਉਹਨਾਂ ਦਾ ਕਿਆ ਹੀਲਾ ਕਰਾਂਗੇ? ਮੈਂ ਤਾਂ ਕਹਿੰਦਾ ਇੱਧਰ ਇੱਧਰ ਵਾਲੇ ਵੇਚ ਦਈਏ ਯਾਰ ਇਹ। ਚੱਲੀਏ ਚੱਲੀਏ ਭਾਈ, ਹੁਣ ਆਪਣਾ ਟਾਈਮ ਹੁੰਦਾ ਜਾਂਦਾ। ਅੱਜ JBC ਵਾਲਾ ਮਸ਼ੀਨ ਵਾਲਾ ਮਗਰ ਬੁਲਾਇਆ ਹੋਇਆ। ਲੇਬਰ ਨੇ ਤਾਂ ਕੱਲ੍ਹ ਭਾਈ ਬਹੁਤ ਗਰਮੀ ਵੀ ਬਹੁਤ ਸੀ ਭਾਈ, ਮੈਂ ਵੀ ਹੁਣ ਇੱਦਾਂ ਤੰਗ ਕਰਦਾ ਚੰਗਾ ਨਹੀਂ ਕਰਦਾ। ਮੈਂ ਘੱਟੋ ਘੱਟ ਉਹਨਾਂ ਦੇ 20 ਤੋਂ 25 ਕੁ ਮਿੰਟ ਮੈਂ ਉਹਨਾਂ ਦੇ ਨਾਲ ਲਾਏ, ਫਿਰ ਪਤਾ ਲੱਗਿਆ ਹਾਂ ਭਾਈ ਕੰਮ ਹੁੰਦਾ ਨਹੀਂ ਹੈਗਾ। ਹੁਣ ਮੈਂ ਤਾਂ ਤੁਸੀਂ ਕੰਮ ਨਹੀਂ ਕਰਿਆ, ਇਹ ਨਹੀਂ ਕਰਿਆ, ਭਾਈ ਗਰਮੀ ਵੀ ਬਹੁਤ। ਮੈਂ ਭਾਈ ਦਮ ਲੈ ਲੈ ਕੇ ਕਰ ਲਿਓ, ਕੋਈ ਚੱਕਰ ਨਹੀਂ ਹੈਗਾ ਇੱਦਾਂ। ਤੇ ਇਹ ਵੀ ਤੁਹਾਡੇ ਬਹੁਤ ਕਮੈਂਟ ਆਏ ਤੇ ਕਹਿੰਦੇ ਭਾਈ ਉਹਦੇ ਪਰ ਕੰਮ ਕਰਵਾ ਲੈਣਾ ਤਾਂ ਠੇਕੇ ਪਰ ਕੰਮ ਕਰਨਾ। ਯਾਰ ਮੈਂ, ਮਹਿਕ, ਨਿੰਮੇ ਨੇ ਸਾਰੇ ਵਿਹਲੇ ਸੀ, ਨਾਲੇ ਲੱਗ ਜਾਣਾ, ਅਸੀਂ ਖੜ੍ਹੇ ਆਂ ਟੌਰ ਨਾਲ ਦੇਖਾਂਗੇ ਉੱਥੇ। ਨਹੀਂ ਲੇਬਰ ਪਰ ਨਹੀਂ, ਬਾਕੀ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰਿਓ, ਦੱਸਿਓ ਭਾਈ। ਜਿਹੜਾ ਮੇਰਾ ਭਾਵ ਤਾਂ ਮੇਰਾ ਦਿਲ ਨਹੀਂ ਕਰਦਾ ਬਾਈ ਅੱਜ ਤੋਂ ਬਾਅਦ। ਪਹਿਲਾਂ ਅਸੀਂ ਬਹੁਤ ਮਾਰੇ ਖੇਤਾਂ ਖੂਤਾਂ 'ਚ, ਡਾਂਗ ਲੱਗ ਜਾਂਦੇ ਸਿਰੇ ਜੀ ਮੈਨੂੰ ਦਿੰਦੇ ਤੇ, ਪਰ ਹੁਣ ਨਹੀਂ, ਹੁਣ ਨਹੀਂ ਬਾਈ। ਜਿਹੜਾ ਮਰਜ਼ੀ, ਆਪਾਂ ਨੇ ਨਹੀਂ ਬਾਈ ਸੱਪ ਮਾਰਨਾ ਹੈਗਾ, ਸਿੱਧੀ ਗੱਲ ਹੈ। ਹੋਰ ਚੀਜ਼ਾਂ ਚਲੋ ਛੱਡੋ ਯਾਰ, ਹਰੇਕ ਦਾ ਆਪਣਾ ਆਪਣਾ ਭਾਵ ਆ, ਆਪਣਾ ਆਪਣਾ ਹੋਣ, ਪਰ ਨਾ ਮੇਰੇ ਵੱਲ ਤੇ ਨਾ ਬਾਈ ਨਾ, ਭਾਵੇਂ ਜ਼ਹਿਰੀਲਾ ਹੋਵੇ, ਭਾਵੇਂ ਫਹਿਰੀਲਾ ਹੋਵੇ, ਨਾ ਛੱਡ ਤੇ। ਹਾਂ, ਅੱਜ ਲਾਈਵ ਆਪਾਂ ਬੰਦ ਕਰਦੇ ਹਾਂ। ਧੰਨਵਾਦ ਜੀ, ਤੇ ਫਿਰ ਕੱਲ੍ਹ ਨੂੰ ਦੇਖਦੇ ਹਾਂ, ਹੁਣ ਆਪਾਂ ਫਿਰ ਲਾਈਵ ਆਵਾਂਗੇ ਕੋਈ ਨਾ ਕੋਈ। ਧੰਨਵਾਦ ਜੀ।